ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ, ਕਿਵੇਂ ਚੱਲਦਾ ਕੰਮ?
ਮੈਂ ਨਾ ਵਧੀਆ, ਕਿਰਪਾ ਮਾਲਕ।
ਚਲੋ, ਤੇ ਕਿੰਨੀ ਅੱਜ ਫਿਰ?
ਅੱਜ ਤਿੰਨ ਕੁ ਨਾਗ ਹੀ ਆ, ਝੋਨੇ ਝਾਨੇ ਰੁੱਝੇ ਆ।
ਹਾਂ,
ਗਿਆਰਾਂ ਕੀ ਝੜਨ ਦੇ ਉਧਰ ਅਜੇ ਹੋਏ ਆ।
ਚਲੋ ਕੋਈ ਨਹੀਂ, ਕੋਈ ਨੀ, ਤੁਸੀਂ ਝਾੜੋ ਤੇ ਇਹ ਵੇਚੋ।
ਹਾਂ, ਤਾਂ ਕਰਕੇ ਤਿੰਨ ਕੁ ਨਾਗ, ਇੱਕ ਵਹਿੜ ਆ ਤੇ ਦੋ ਆਪਣੇ ਨੂੰ ਮਈਆਂ, ਕੁੱਚੇ ਬੱਚੇ ਦੀ ਮੈਂ ਇੱਕ ਤੋਕੜ ਆ।
ਹਾਂਜੀ, ਚਲੋ ਠੀਕ ਆ,
ਬਸ ਹੁਣ ਵਿਹਲੇ ਹੀ ਆ, ਝੋਨਾ ਸਾਹਮਣਾ ਬਸ।
ਬਸ ਠੀਕ ਆ।
ਜਿਹੜੀ ਛੇ ਮਹੀਨੇ ਮੂੰਹ ਵਾਲੇ ਹੋ ਗਏ ਵੇਖ ਕੇ ਇਹਨੂੰ ਤੇ ਪਹਿਲਾਂ ਸਾਂਭੋ, ਇਹ ਤੇ ਬਾਰਾਂ ਮਹੀਨੇ ਤੀਹ ਦਿਨ ਕੰਮ ਕਰਨਾ ਜਿਹੜੀ ਗੱਲ ਆ।
ਆ ਨਹੀਂ ਨਹੀਂ, ਜ਼ਰੂ- ਜ਼ਰੂਰੀ ਹੈ ਭਰਾਵਾ, ਜ਼ਰੂਰੀ। ਨਹੀਂ ਨਹੀਂ, ਜ਼ਰੂਰੀ ਹੈ, ਜ਼ਰੂਰੀ ਹੈ।
ਹਾਂ, ਹੋਰ ਨਹੀਂ ਗੱਲ ਕੋਈ।
ਸੂਈ ਆ?
ਇਹ ਵੈੜ ਸੂਈ ਆ ਤੇ ਬੱਚਾ ਨਹੀਂ ਹੈਗਾ ਸੰਦੀਪ ਸਿੰਘ।
ਕਿੰਨੇ ਟਾਈਮ ਹੋ ਗਿਆ ਗਗਨ?
ਸੂਈ ਨੂੰ ਸੰਦੀਪ ਸਿੰਘ ਦੋ ਤਿੰਨ ਮਹੀਨੇ ਹੋ ਗਏ, ਦੁੱਧ ਬਾਰਾਂ ਕਿਲੋ ਹੀ। ਹਾਂ, ਜਰਸੀ ਕਰਾਸ ਚ ਆਉਂਦੀ, ਪਰ ਵੱਛੀ ਵੇਖ ਕਿਦਾਂ ਦੀ ਆ, ਠੰਡੀ ਧੀਰੀ ਵਹਿ ਰਿਆ।
ਅੱਛਾ, ਬਾਰਾਂ ਕਿਲੋ ਦੁੱਧ। ਠੀਕ ਆ।
ਹਾਂ,
ਲੈ ਵੀ ਸ਼ੰਭੂ ਦਿਖਾ ਰਹੇ ਥਣ ਲੈਵਾ।
ਕੱਲ ਬੋਲੀ ਸੀ, ਟੀਕਾ ਕਰਾਤਾ ਆਪਾਂ, ਕਰਾਤਾ ਕਰਾਤਾ ਟੀਕੇ ਦੋ ਭਰਾਏ, ਪਰਸੋਂ ਵੀ ਭਰਾਇਆ ਤੇ ਕੱਲ ਵੀ।
ਹਾਂ, ਅੱਛਾ ਕਰਾਤਾ, ਬਸ ਠੀਕ ਆ।
ਹਾਂ, ਤੇ ਵੱਛੀ ਬਹੁਤ ਚੰਗੀ ਆ।
ਨਹੀਂ ਨਹੀਂ, ਠੀਕ ਆ, ਠੀਕ ਆ।
ਗੱਲ ਕਰਦੀ ਕਿ ਸੰਦੀਪ ਸਾਹਿਬ ਸਾਰਾ ਸਿਆਲ ਚੋ ਕੇ ਵੱਛੀ ਫੇਰ ਗਾਂ ਸੱਠ ਸੱਤਰ ਹਜ਼ਾਰ ਦੀ ਆ।
ਹੁਣ ਕਿੰਨੇ ਦੀ?
ਹੁਣ ਬਿਲਕੁਲ ਛੋਟਾ ਜਿਹਾ ਭਾ, ਵੱਛੀ ਚਾਲੀ ਦੀ ਪੈਂਤੀ ਦੀ ਵਿਕਦੀ, ਆਪਾਂ ਤੀਹ ਦੀ ਵੱਛੀ ਦੇ ਦਾਂਗੇ।
ਹੂੰ, ਅਠਾਈ ਦੀ, ਦੋ ਹਜ਼ਾਰ ਛੱਡ ਦੋ।
ਭਾਈ ਯਾਰ ਆਪਾਂ ਹਾਂ ਤੇ ਨਾ ਜਿਹੜੀ ਵੱਛੀ ਦੇਣੀ ਆ ਨਾ, ਇਹ ਪੰਜੀ ਹਜ਼ਾਰ ਦੀ ਵੱਛੀ ਦੇਣੀ ਆ। ਸਾਰਾ ਸਾਲ ਭੈਣ ਭਰਾ ਦੁੱਧ ਪੀਊ, ਜਿਹੜੀ ਗੱਲ ਆ।
ਠੀਕ ਹੈ ਫਿਰ। ਨਹੀਂ ਠੀਕ ਹੈ ਫਿਰ,
ਤੇ ਵੱਛੀ ਸੰਦੀਪ ਸਿੰਘ ਗਾਂ ਸੱਠ ਸੱਤਰ ਹਜ਼ਾਰ ਦੀ ਆ।
ਬਸ ਬਿਲਕੁਲ ਬਿਲਕੁਲ।
ਹਾਂ, ਥਣ ਥੁਣ ਵੇਖ ਕਿੱਡਾ ਚੰਗਾ ਲੱਗਾ ਵੱਛੀ ਨੂੰ, ਫਿਰ ਠੰਡੀ ਧੀਰੀ ਵਹਿੜ ਆ।
ਚਲੋ ਠੀਕ ਆ, ਠੀਕ ਆ, ਬਸ ਠੀਕ ਆ, ਠੀਕ ਆ।
ਹਾਂ, ਪੰਜੀ ਹਜ਼ਾਰ ਚੋਂ ਛੋੜ ਹੀ ਕਰਨੀ ਦੋ ਸੌ।
ਨਹੀਂ ਠੀਕ, ਠੀਕ ਆ।
ਹਾਂ, ਆ ਜਿਹੜੀ ਮਹੀਂ ਆ ਇਹਦੇ ਮਗਰ ਕੱਟੀ ਆ,
ਤੇ ਆਹ ਮੱਝ ਸੂਈ ਆ? ਤੁਰ ਪਿਆ ਮੈਂ ਘਰੋਂ।
ਉਹ ਮਗਰ ਕੱਟੀ ਜੋ। ਹਾਂ ਹਾਂ, ਕੱਟੀ ਜੋ ਇਹਦੇ ਮਗਰ।
ਅੱਛਾ, ਉਹ ਕੱਟੀ ਆ। ਗਗਨ ਦੁੱਧ ਕਿੰਨਾ ਬਾਈ?
ਦੁੱਧ ਸੰਦੀਪ ਸਿੰਘ ਅੱਠ ਕਿਲੋ ਆ ਮਹੀਂ ਥੱਲੇ, ਪੱਕਾ ਅੱਠ ਕਿਲੋ।
ਅੱਛਾ, ਅੱਠ ਕਿਲੋ ਹੈਗਾ।
ਹਾਂ,
ਲੈ ਸ਼ੰਭੂ ਦਿਖਾ ਦੇ ਗੱਲ ਥਾਂ ਲੈਵਾ।
ਤੇ ਕੋਈ ਤਿੰਨਾਂ ਕੁ ਮਹੀਨਿਆਂ ਦੀ ਸੂਈ ਆ, ਮਗਰ ਕੱਟੀ ਆ।
ਹਾਂ,
ਤੇ ਸੰਦੀਪ ਸਿੰਘ ਟੀਕਾ ਵੀ ਭਰਿਆ ਈ ਇਹਨੂੰ।
ਅੱਛਾ,
ਹਾਂ, ਕਿਸਮਤ ਦੇ ਅਗਲੇ ਦੀ। ਇਹਨਾਂ ਨੇ ਦੱਸ ਦਈਦਾ ਕਿਸੇ ਵੇਲੇ ਭੈਣ ਭਰਾ ਕੋਈ ਇਹਨਾਂ, ਪਰ ਝੋਟੀ ਮਹੀਂ ਆ ਸੰਦੀਪ ਸਿੰਘ।
ਬਿਲਕੁਲ। ਹਾਂ
ਹਾਂ, ਮਗਰ ਕੱਟੀ ਆ, ਦੁੱਧ ਅੱਠ ਕਿਲੋ ਪੱਕਾ। ਹਾਂ, ਤੇ ਚੋਣ ਚਾਣ ਇੱਕ ਨੰਬਰ।
ਠੀਕ ਆ।
ਉਹ ਮਗਰ ਕੱਟੀ ਸੰਦੀਪ ਸਿੰਘ ਤਿੰਨ ਚਾਰ ਹਜ਼ਾਰ ਦੀ ਤੇ ਕੱਟੀ ਹੈਗੀ ਮਗਰ ਦੇ।
ਇਹਦਾ ਮੁੱਲ ਹੁਣ?
ਮੁੱਲ ਜਾਇਜ਼ ਹੀ ਆ ਮਹੀਂ ਦਾ ਸੰਦੀਪ ਸਿੰਘ।
ਹਾਂ,
ਮੈਂ ਇਹਨੂੰ ਘੜੀ ਨੂੰ ਡਰਦੀ ਬੜਾ ਇੱਕ ਤੇ
ਸੱਠ ਦੀ।
ਤਿੰਨ ਹਜ਼ਾਰ ਛੋੜ ਸਤਵੰਜਾ ਹਜ਼ਾਰ ਦੀ ਮਹੀਂ ਦੇਣੀ ਆ।
ਨਹੀਂ ਠੀਕ ਆ, ਉਹ ਕੱਟਾ ਨਾ, ਕੱਟੀ ਆ।
ਬਿਲਕੁਲ। ਹਾਂ, ਉਹ ਕੱਟੀ ਆ, ਉਹ ਮਗਰ ਕੱਟੀ ਜੋ। ਹਾਂ ਹਾਂ, ਆ ਮਹੀਂ ਕੱਲੀ ਤੋਕੜ ਜੋ।
ਉਹ ਵਿਖਾ ਦੇ ਭਾਈ, ਵੇਖ ਲਓ ਜੀ। ਦੋ ਲਾ ਲਓ, ਤਿੰਨ ਲਾ ਲਓ, ਚਾਰ, ਜਿੰਨਾ ਮਰਜ਼ੀ ਲਾ ਲਓ। ਇਹ ਟੁਕੜਾ।
ਹਾਂ, ਇਹ ਕੱਲੀ ਤੋਕੜ ਆ।
ਅੱਛਾ ਦੋ,
ਇਹਦੇ ਥੱਲੇ ਵੀ ਦੁੱਧ ਸੰਦੀਪ ਸਿੰਘ ਸੱਤ ਕਿਲੋ ਪੱਕਾ ਹੋਊਗਾ।
ਅੱਛਾ ਸੱਤ ਕਿਲੋ ਹੈਗਾ।
ਹਾਂ, ਹੋਰ ਨਿਕਲੂ ਅੱਠ ਹੀ, ਪਰ ਆਪਾਂ ਸੱਤ ਦੱਸ ਕੇ ਦੇਣੀ ਆ।
ਠੀਕ ਆ।
ਹਾਂ ਹਾਂ, ਇਹਨੂੰ ਡਰਦੀ ਬੜਾ।
ਲੈ ਵੀ।
ਚੋਣ ਚਾਣ ਇੱਕ ਨੰਬਰ, ਨੀਲੀ ਦੀ ਆ ਪਿਓਰ ਮਹੀਂ।
ਹਾਂ,
ਹਾਂ, ਇਹਨਾਂ ਡਰਦੀ ਬਹੁਤਾ ਜ਼ਿਆਦਾ ਵਾ।
ਧਿਆਨ ਨਾਲ ਤੁਹਾਡਾ। ਇਹਦਾ ਮੁੱਲ ਫਿਰ
ਮੁੱਲ ਵੀ ਪਚਵੰਜਾ ਦੀ ਦੇ ਦੇਣੀ, ਤਿੰਨ ਹਜ਼ਾਰ ਛੋੜ, ਪੂਰਾ ਪੰਜਾਹ ਦੀ ਦੇ ਦੇਣੀ ਸੰਦੀਪ।
ਪੰਜਾਹ ਹੀ ਜਾਣ ਦੋ ਯਾਰ, ਪੰਜਾਹ ਸਤਵੰਜਾ ਹਜ਼ਾਰ ਹੋ ਗਿਆ, ਬਸ ਠੀਕ ਆ।
ਹਾਂ, ਪੂਰਾ ਪੰਜਾਹ ਦੀ ਦੇ ਦਾਂਗੇ। ਹਾਂ, ਸੱਤ ਕਿਲੋ ਦੁੱਧ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਚਲੋ ਲਓ ਜੀ, ਆਹੀ ਤਿੰਨ ਪਸ਼ੂ ਸੇਲ ਆ।
ਹਾਂ,
ਬਾਕੀ ਮੇਰੇ ਵੀਰ ਇੱਥੇ ਆਓ ਔਰ ਇੱਕ ਟਾਈਮ ਦੋ ਟਾਈਮ ਚੋਈ ਕਰੋ।
ਇਹੀ ਤਿੰਨ ਡੰਗਰਾਂ ਦੀ ਚੋ ਕੇ ਤਸੱਲੀ ਕਰਕੇ ਖੜੋ ਮੇਰਾ ਵੀਰ ਆਪਦਾ।
ਚਲੋ, ਸਤਿ ਸ਼੍ਰੀ ਅਕਾਲ।
ਨੰਬਰ ਆਪਣਾ ਅਠਾਸੀ ਸੱਤ ਇੱਕੀ ਤਿਹੱਤਰ ਜ਼ੀਰੋ ਉਨੱਤੀ, ਪਿੰਡ ਜੀਓ ਬਲਾ, ਜ਼ਿਲ੍ਹਾ ਤਰਨਤਾਰਨ। ਸਤਿ ਸ਼੍ਰੀ ਅਕਾਲ।